ਦੇਖੋ ਜੀ, ਤੁਸੀਂ ਜਦੋਂ ਅਸੀਂ ਆਏ ਸੀ ਸਵੇਰੇ, ਵੀਹ ਦੇ ਵੀਹ ਕੌਂਸਲ ਇਕੱਠੇ ਸੀ।
ਵੀ ਕਦੇ ਸੋਚਿਆ ਹੀ ਹੋਣਾ, ਤੁਹਾਡਾ ਮੰਥਨ ਹੋਇਆ ਹੋਣਾ ਤੁਹਾਡਾ।
ਸੁਣ, ਮੈਂ ਦੱਸਦਾ, ਹਾਂਜੀ ਦੱਸਦਾ ਜੀ। ਤੇ ਅਸੀਂ ਬੜਾ ਸੁਚੱਜੇ ਨਾਲ ਸਾਰਿਆਂ ਨੇ ਆ ਕੇ, ਅਸੀਂ ਸ਼ਿਵਾਲਿਕ ਵੀ ਹੋਟਲ 'ਚ ਆ ਕੇ ਇੱਕ ਜਗ੍ਹਾ ਸਾਈਡ 'ਤੇ ਰੁਕ ਕੇ ਸਾਰੇ ਕਾਉਂਸਲਰਸ ਉੱਥੇ ਅਸੀਂ ਇੱਕ ਸਾਰਿਆਂ ਨੇ ਹੱਥ ਅੱਗੇ ਕਰਕੇ ਨੇਮ ਵੀ ਲਿਆ। ਹੁਣ ਕਿਸੇ ਦੇ ਮਨ 'ਚ ਕੀ ਹੈ, ਕੀ ਜਾਣ ਸਕਦੇ ਹਾਂ।
ਅੱਛਾ, ਚਲੋ, ਲੋਕਤੰਤਰਕ ਅਧਿਕਾਰ ਹੈ, ਕਿਸੇ ਨੂੰ ਮਰਜ਼ੀ ਕਰ ਸਕਦਾ।
ਵਾਹਿ ਹਾਂ ਹਾਂ ਅਸੀਂ ਦੇਖੋ, ਅਸੀਂ ਤਾਂ ਸਾਰਿਆਂ ਨੂੰ ਇਹ ਉਮੀਦ ਕੀਤੀ ਸੀ ਕਿ ਜੇ ਸਾਡਾ ਮੇਅਰ ਬਣਦਾ ਤਾਂ ਹੀ ਅਸੀਂ ਬਣਦੇ, ਤਾਂ ਹੀ ਸਾਡੀ ਜਿੱਤ ਹੈ।
ਹੁਣ ਮੈਂ ਤੁਹਾਡੀ ਗੱਲ ਵੱਡੀ ਕਰਦਾ।
ਹੁਣ ਇਹ ਤਾਂ ਉਹਨਾਂ ਦੀ ਸੋਚ ਸੀ ਜਿਸਨੇ ਇਹ ਜਿਹਾ ਕੰਮ ਕੀਤਾ। ਗੁਨਾਹਗਾਰ ਤਾਂ ਉਹ ਨੇ, ਉਹ ਪਬਲਿਕ ਦੇ ਵੀ ਗੁਨਾਹਗਾਰ ਨੇ, ਪਾਰਟੀਆਂ ਦੇ ਗੁਨਾਹਗਾਰ ਨੇ, ਲੋਕਾਂ ਦੇ ਵਿੱਚ ਵੀ ਗੁਨਾਹਗਾਰ ਨੇ।
ਚਲੋ।